ਰਹਿੰਦੀ ਦੁਨੀਆ ਤੇ ਨਾਂ ਰਹੂਗਾ ਜੱਟ ਮੂਸੇਵਾਲਾ ਕਹਿੰਦਾ ਜੱਟੀਏ। ਇਹ ਲਾਈਨਾਂ ਸੀ ਸਿੱਧੂ ਮੂਸੇਵਾਲੇ ਦੀਆਂ। ਸਿੱਧੂ ਮੂਸੇਵਾਲੇ ਨੇ ਜੋ ਵੀ ਲਿਖਿਆ, ਉਵੇਂ ਉਵੇਂ ਉਸੇ ਤਰੀਕੇ ਨਾਲ ਸੱਚ ਵੀ ਹੋਇਆ। ਤੇ ਸਿੱਧੂ ਮੂਸੇਵਾਲੇ ਨੇ ਜੋ ਆਪਣੇ ਬਾਰੇ ਲਿਖਿਆ ਸੀ, ਉਹ ਉਹੀ ਲਿਖਿਆ ਸੀ ਜੋ ਉਹਦੇ ਨਾਲ ਘਟਨਾ ਘਟਦੀ ਸੀ। ਪਰ ਹੁਣ ਤੱਕ ਵੀ ਸਿੱਧੂ ਦੀ ਸੋਚ ਨੂੰ ਸਲਾਮਾਂ ਹੁੰਦੀਆਂ ਤੇ ਇਸੇ ਕਰਕੇ ਹੁਣ ਯਾਦ ਕੀਤਾ ਗਿਆ ਇੱਕ British Rapper ਵੱਲੋਂ ਸਿੱਧੂ ਮੂਸੇਵਾਲੇ ਨੂੰ ਉਹਦੇ LIVE Concert 'ਚ। ਤੇ ਉਹ ਕੰਸਰਟ ਕਿੱਥੇ ਹੋਇਆ ਤੇ ਉਸ ਸਮੇਂ ਲੋਕਾਂ ਦਾ ਕੀ ਰਿਐਕਸ਼ਨ ਰਿਹਾ, ਵੀਡੀਓ 'ਚ ਅੱਗੇ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਵਿਦੇਸ਼ੀ ਧਰਤੀ ਤੇ ਸਿੱਧੂ ਮੂਸੇਵਾਲੇ ਦਾ ਨਾਂ ਉਵੇਂ ਹੀ ਬੋਲਦਾ ਜਿਵੇਂ ਪੰਜਾਬ 'ਚ ਬੋਲਦਾ ਤੇ ਜਿਵੇਂ ਪੂਰੀ ਦੁਨੀਆ 'ਚ ਬੋਲਦਾ। ਸਿੱਧੂ ਮੂਸੇਵਾਲਾ ਇੱਕ ਉਹ ਲੈਜੈਂਡ ਰਿਹਾ ਜਿਹਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ, ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਗੱਲ ਕੀਤੀ ਸੀ। ਤੇ ਜੋ ਮੂਸੇਵਾਲਾ ਲਿਖ ਗਿਆ, ਜੋ ਮੂਸੇਵਾਲੇ ਨੇ ਮਿਊਜ਼ਿਕ ਇੰਡਸਟਰੀ ਨੂੰ ਕੰਟਰੀਬਿਊਸ਼ਨ ਦਿੱਤਾ, ਉਹਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਹੈ। ਤੇ ਹੁਣ ਸਟਾਕਹੋਮ 'ਚ ਇੱਕ ਕਲਚਰ ਫੈਸਟੀਵਲ ਹੋਇਆ ਸੀ, ਜਿੱਥੇ ਇੱਕ British Rapper Stefflon Don ਨੇ ਆਪਣੀ ਪਰਫਾਰਮੈਂਸ ਦਿੱਤੀ ਸੀ। ਇਹ ਉਹਦੀ ਲਾਈਵ ਪਰਫਾਰਮੈਂਸ ਸੀ ਤੇ ਆਪਣੀ ਲਾਈਵ ਪਰਫਾਰਮੈਂਸ ਨੂੰ ਵਿੱਚ ਹੀ ਰੋਕ ਕੇ Stefflon Don ਨੇ ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ ਤੇ ਉਹਦਾ ਇਹ ਕਹਿਣਾ ਸੀ ਕਿ ਇਹ ਮੇਰੇ ਵੱਲੋਂ ਸਿੱਧੂ ਮੂਸੇਵਾਲੇ ਨੂੰ ਇੱਕ ਟ੍ਰਿਬਿਊਟ ਹੈ। ਇਸ British Rapper ਦੇ ਇੰਨਾ ਕਰਨ ਤੇ ਜਿੰਨਾ ਵੀ ਉੱਥੇ Crowd ਜਮ੍ਹਾਂ ਹੋਇਆ ਸੀ, ਸਾਰੇ Crowd 'ਚ ਇੱਕ ਹੀ ਗੱਲ ਬੋਲੀ ਗਈ ਕਿ ਸਿੱਧੂ ਮੂਸੇਵਾਲਾ ਹਲੇ ਵੀ ਆਪਣੇ 'ਚ ਜਿਉਂਦਾ ਹੈ, ਕਿ ਲੈਜੈਂਡ ਨੈਵਰ ਡਾਈਜ਼ ਤੇ ਜਸਟਿਸ ਫॉर ਸਿੱਧੂ ਮੂਸੇਵਾਲਾ। ਉਹ ਕੋਈ ਹੀ ਸਟੇਜ ਹੋਊਗੀ, ਚਾਹੇ ਉਹ ਆਪਣੇ ਪੰਜਾਬ ਦੀ ਹੋਵੇ, ਚਾਹੇ ਉਹ ਸਟੇਜ ਬਾਹਰਲੀ ਹੋਵੇ, ਜਿੱਥੇ ਸਿੱਧੂ ਮੂਸੇਵਾਲੇ ਨੂੰ ਉਸ ਸਟੇਜ ਤੇ ਯਾਦ ਨਹੀਂ ਕੀਤਾ ਜਾਂਦਾ, ਕਿਉਂਕਿ ਮੂਸੇਵਾਲਾ ਜਿਹਦੇ ਨਾਲ ਵੀ ਇੱਕ ਵਾਰ ਬਹਿ ਕੇ ਗੱਲਬਾਤ ਕਰ ਲੈਂਦਾ ਸੀ, ਸਿੱਧੂ ਮੂਸੇਵਾਲੇ ਦਾ ਉੱਥੇ ਕੰਮ ਬੋਲਦਾ ਸੀ। ਇਸੇ ਕਰਕੇ ਮੂਸੇਵਾਲੇ ਦੀ ਚੜ੍ਹਾਈ ਵੀ ਉਨੀ ਹੀ ਸੀ ਤੇ ਅੱਜ ਵੀ ਉਹੀ ਚੜ੍ਹਾਈ ਉਵੇਂ ਹੀ ਬਰਕਰਾਰ ਆ। British Rapper Stefflon Don ਨੇ ਕਿਹਾ ਕਿ ਇਹ ਇੱਕ ਟ੍ਰਿਬਿਊਟ ਹੈ ਜੋ ਮੂਸੇਵਾਲੇ ਨੂੰ ਯਾਦ ਕਰਨ ਦਾ ਤਰੀਕਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨਾਲ ਇਸ British Rapper ਨੇ ਡਿਲੇਮੀਆ 'ਚ ਕੋਲੈਬ ਕੀਤਾ ਸੀ। ਇਸੇ ਕਰਕੇ ਇਸ British Rapper ਨੇ ਆਪਣੇ LIVE Concert 'ਚ ਸਿੱਧੂ ਮੂਸੇਵਾਲੇ ਨੂੰ ਯਾਦ ਕੀਤਾ। ਪੂਰੀ ਸਦੀ 'ਚ ਕੋਈ ਕੋਈ ਹੀ ਐਵੇਂ ਦਾ ਹੁੰਦਾ ਜਿਹਦਾ ਇੰਨਾ ਨਾਂ ਬਣਦਾ ਤੇ ਜਿਹਦਾ ਨਾਂ ਇਸ ਤਰੀਕੇ ਨਾਲ ਬਣਦਾ ਕਿ ਉਹਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਸੇ ਤਰੀਕੇ ਨਾਲ ਉਸ ਨੂੰ ਜਾਂ ਉਸ ਤੋਂ ਵੱਧ ਕੇ ਯਾਦ ਕੀਤਾ ਜਾਂਦਾ। ਤੇ ਸਿੱਧੂ ਮੂਸੇਵਾਲੇ ਨਾਲ ਵੀ ਇਹੀ ਹੋ ਰਿਹਾ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਇਹ ਵੀ ਦੱਸਣਾ ਨਾ ਭੁੱਲਿਓ। ਤਾਂ ਉਮੀਦ ਹੈ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਹੋਰ ਐਂਟਰਟੇਨਿੰਗ ਵੀਡੀਓ ਦੇ ਨਾਲ।